ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆ ਲਓ ਜੀ, ਡਾਕਟਰ BSK ਚੀਮੇ ਵਾਲੇ, ਇਲੈਕਟ੍ਰੋਪੈਥੀ ਚਿਕਿਤਸਾ। ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂ, ਵਧੀਆ। ਤੇ ਇਹਨਾਂ ਦੀਆਂ ਨੰਬਰਾਂ ਦੇ ਵਿੱਚ ਜਿਹੜੀਆਂ ਦਵਾਈਆਂ ਆਉਂਦੀਆਂ ਨੇ ਤੇ ਬਹੁਤ ਵਧੀਆ ਕੰਮ ਕਰਦੀਆਂ ਨੇ ਪਸ਼ੂਆਂ ਦੇ ਉੱਪਰ। ਤੇ ਇੱਧਰ ਮਿਲਦੇ ਹਾਂ ਆਪਾਂ ਬਾਈ ਨੂੰ। ਮਿਲਕ ਹਾਈ ਹੈ। ਕੀ ਹਾਲ ਆ ਬੇਟੇ?
ਠੀਕ ਹੈ ਜੀ।
ਠੀਕ ਹੈ ਜੀ, ਵਧੀਆ ਜੀ, ਵਧੀਆ।
ਹੋਰ ਡਾਕਟਰ ਸਾਹਿਬ ਠੀਕ ਠਾਕ?
ਹਾਂਜੀ ਦੋਸਤੋ, ਇਹ ਬਣਾਇਆ ਇਹਨਾਂ ਨੇ ਪ੍ਰੋਡਕਟ ਡਾਕਟਰ BSK milk high, ਜਿਹਦੇ ਵਿੱਚ ਤੁਹਾਡੇ ਪਸ਼ੂ ਦਾ ਦੁੱਧ ਵੀ ਵਧੂਗਾ ਤੇ ਮਿਲਣ ਵੀ ਲੱਗ ਜੂਗੀ, ਠੀਕ ਹੈ ਨਾ। ਤੇ ਇਹਦੇ ਵਿੱਚ ਦੋ ਪ੍ਰੋਡਕਟ ਨੇ ਦੋਸਤੋ। ਇਹ ਮੰਨੋ ਵੀ ਇਹਦਾ ਰਿਜ਼ਲਟ CNS ਤੇ ਬਾਕੀ ਅਦਰ ਪ੍ਰੋਡਕਟ ਦੇ ਨਾਲੋਂ ਬਹੁਤ ਜ਼ਿਆਦਾ ਉੱਪਰ ਹੈ। ਬਾਕੀ ਤੁਸੀਂ ਦੱਸੋਗੇ ਜਦੋਂ ਵਰਤ ਲਿਆ, ਪਰ ਮੇਰੇ ਵਾਸਤੇ CNS ਵੀ ਵਧੀਆ ਰਹੀ ਤੀ, ਕਿਉਂਕਿ ਆਪਣੀ ਮੱਝ ਦੁੱਧ ਲਾਉਣ ਲੱਗ ਗਈ। ਇਹਨਾਂ ਨੇ ਪ੍ਰੋਡਕਟ ਉਦੋਂ ਬਾਅਦ ਦੇ ਵਿੱਚ ਤਿਆਰ ਕੀਤਾ ਮੇਰੇ ਮਾਮੇ ਦੇ ਮੁੰਡੇ ਨੇ, ਅੰਮ੍ਰਿਤ ਨੇ, ਜਿਨ੍ਹਾਂ ਦਾ ਪੇਜ ਹੈਗਾ ਤੇਜਸ ਡੈਰੀ ਫਾਰਮ। ਉਹਨਾਂ ਨੇ ਵਰਤਿਆ, ਮੱਝ ਦਾ ਦੁੱਧ 18 ਕਿਲੋ ਤੋਂ ਨਹੀਂ ਲੰਘਦੀ, 20 ਕਿਲੋ ਪਲੱਸ ਉਹਦੀ ਚਵਾਈ ਕਰਾਈ ਆ। ਲਾਈਵ ਮਿਲਕਿੰਗ ਤੁਸੀਂ ਦੇਖ ਸਕਦੇ ਹੋ ਤੇਜਸ ਡੈਰੀ ਫਾਰਮ ਦੇ ਉੱਪਰ ਜਾ ਕੇ, ਠੀਕ ਹੈ ਨਾ। ਤਾਂ ਇਹੀ ਪ੍ਰੋਡਕਟ ਵਰਤਿਆ ਸੀ ਉਹਨਾਂ ਨੇ। ਇਹਦੀ ਮਾਤਰਾ ਕਿੰਨੀ ਦੇਣੀ ਹੈ ਜੀ?
ਇਹ ਜੀ ਜਿਹੜਾ ਮਿਲਕ ਹਾਈ ਪ੍ਰੋਡਕਟ ਹੈ, ਇਹ 100 ml ਸਵੇਰ ਸ਼ਾਮ ਦੇਣਾ ਜੀ, ਇਹ 50 ਗ੍ਰਾਮ ਸਵੇਰ ਸ਼ਾਮ ਦੇਣਾ ਜੀ।
ਠੀਕ ਹੈ ਜੀ।
ਪਹਿਲੀਆਂ ਦੋ ਬੋਤਲਾਂ ਇਸੇ ਤਰੀਕੇ ਨਾਲ ਪਿਉਣੀਆਂ ਜੀ, ਤੀਸਰੀ ਬੋਤਲ ਤੋਂ ਇਹ ਘਟਣਾ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ।
ਹਾਂ, ਦੁੱਧ ਤੁਹਾਡਾ ਪੂਰਾ ਪ੍ਰੋਪਰ ਮੇਨਟੇਨ ਹੀ ਰਹੂਗਾ।
ਇਹ ਜਿਹੜਾ ਪਸ਼ੂ ਨਹੀਂ ਲਾਉਂਦਾ, ਉਹਨਾਂ ਦੀ ਵੀ ਪ੍ਰੋਬਲਮ ਨੂੰ ਹੱਲ ਕਰਦਾ?
100% ਜੀ, 100%।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂ, ਬਹੁਤ ਸੋਹਣੇ ਰਿਜ਼ਲਟ ਨੇ ਇਹਦੇ।
ਇਹ ਸਾਡੇ ਮਿੱਤਰ ਹੈ ਜੀ ਡਾਕਟਰ ਸਾਹਿਬ ਓਂਕਾਰ ਚੀਮਾ ਜੀ, ਧੰਨਵਾਦ ਆ ਇਹਨਾਂ ਦਾ ਜਿਹੜਾ ਪਸ਼ੂਆਂ ਦੇ ਲਈ ਉਹ ਕੰਮ ਕਰ ਰਹੇ ਆ ਜਿਹੜਾ ਹਰ ਇੱਕ ਬੰਦਾ ਨਹੀਂ ਕਰਦਾ।
ਧੰਨਵਾਦ ਤਾਂ ਡਾਕਟਰ ਸਾਹਿਬ ਤੁਹਾਡਾ।
ਗੰਢਾਂ ਖੋਰਨ ਵਾਸਤੇ ਇਹਨਾਂ ਦੀ ਦਵਾਈ ਆਉਂਦੀ ਆ 26 ਨੰਬਰ। ਉਹ ਗੱਡੀ ਪੁੱਤ ਕਿੱਥੇ ਆ? 28 ਨੰਬਰ ਆ, ਹੈ ਨਾ?
28 ਨੰਬਰ, 28 ਨੰਬਰ ਜੀ।
28 ਨੰਬਰ ਦਵਾਈ ਆ ਜੀ। ਮੈਂ ਭੇਜਿਆ ਕੱਲ ਵੀ ਉਧਰ, ਮੈਂ ਜ਼ਿਆਦਾ ਵੀ ਤੀ, ਅੱਜ ਸਿਰਫ ਤੁਹਾਡੇ ਕਰਕੇ ਇੱਧਰ ਨੂੰ ਆਇਆ ਮੈਂ।
ਹਾਂਜੀ ਹਾਂਜੀ, ਓਕੇ ਓਕੇ ਡਾਕਟਰ ਸਾਹਿਬ, ਓਕੇ।
ਹਾਂਜੀ, ਤੇ ਇਹ ਦਵਾਈ ਆ ਜੀ, ਜਿਹੜਾ ਥਣਾਂ ਦੇ ਵਿੱਚ ਗੰਢ ਹੋਵੇ, ਨਾੜ ਹੋਵੇ, ਚੱਡੇ ਦੇ ਵਿੱਚ ਕਈ ਔਸਰ ਝੋਟੀਆਂ ਦੇ ਗੰਢਾਂ ਬਣ ਜਾਂਦੀਆਂ ਨੇ। ਆਪਣੇ ਘਰੇ ਝੋਟੀ ਦੇ ਮੰਨ ਲਓ ਐਡੀ ਵੱਡੀ ਗੰਢ ਧੀਏ, ਹੱਥ 'ਚ ਦਿਖਾਵਾਂ ਐਂ ਕਰਕੇ, ਖੁੱਲੇ ਸਿੰਗਾਂ ਵਾਲੀ ਦੇ, ਉਹ ਵੀ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ, ਤਾਂ ਉਹ ਸਾਰੀ ਦੀ ਸਾਰੀ ਗੰਢ ਘਟ ਗਈ ਆ। ਠੀਕ ਆ। ਮੂੰਹ ਸੜੀ ਆ ਕਿਸੇ ਨੂੰ, ਉਹ 'ਚ ਵੀ ਇਹ ਕੰਮ ਕਰਦੀ ਆ, ਨਾਲ ਤੁਸੀਂ ਦਿਓਗੇ।
ਬਿਲਕੁਲ ਜੀ, ਬਿਲਕੁਲ ਜੀ,
ਠੀਕ ਹੈ ਨਾ। ਤੇ ਬਾਕੀ 1 ਤੇ 8 ਨੰਬਰ ਇਹਨਾਂ ਦੀ ਮਸਟੈਟਸ ਵਾਸਤੇ ਆਉਂਦੀ ਆ, ਜਿਹਦੇ ਬਹੁਤ ਵਧੀਆ ਰਿਜ਼ਲਟ ਨੇ। ਬਾਕੀ ਇਹਨਾਂ ਨੇ ਲਿਟਰੇਚਰ ਵੀ ਇੱਥੇ ਦੇ ਰਹੇ ਆ। ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਆਪਦੇ ਡਾਕਟਰ ਆਪ ਬਣੋ, ਲਿਟਰੇਚਰ ਨੂੰ ਪੜ੍ਹੋ ਤੇ ਦਵਾਈ ਉਹਦੇ ਮੁਤਾਬਕ ਵਰਤੋ, ਤੇ ਤੁਹਾਨੂੰ ਪਤਾ ਲੱਗ ਜਾਣਾ ਕਿ ਕੀ ਆ।
ਬਿਲਕੁਲ ਰਾਈਟ ਸਰ,
ਬਾਕੀ ਇਹਨਾਂ ਦੇ ਹੋਰ ਬਹੁਤ ਸਾਰੇ ਪ੍ਰੋਡਕਟ ਆਉਂਦੇ ਆ ਦੋਸਤੋ। ਮੇਨ ਆਪਣਾ ਜਿਹੜਾ ਫੋਕਸ ਆ ਉਹ ਅੱਜ ਦਾ ਆਹ ਦੋ ਪ੍ਰੋਡਕਟਾਂ ਤੇ ਆ, ਕਿਉਂਕਿ ਇਹ ਲੋਕਾਂ ਨੂੰ ਪ੍ਰੋਬਲਮ 'ਚ ਬਹੁਤ ਨੇ। ਇੱਕ ਤਾਂ ਡਾਕਟਰ BSK ਦੀ ਹਾਈ ਮਿਲਕ ਆ, ਠੀਕ ਆ, ਮਿਲਕ ਹਾਈ ਕਰਨ ਵਾਸਤੇ। ਬਾਕੀ ਆ ਪਾਊਡਰ ਆ ਦੁੱਧ ਉਤਾਰਨ ਵਾਸਤੇ, ਤੇ ਗੰਢਾਂ ਦੀ ਪ੍ਰੋਬਲਮ ਬਹੁਤ ਆ, ਤਾਂ ਉਹਨਾਂ ਗੰਢਾਂ ਨੂੰ ਖੋਰਨ ਵਾਸਤੇ ਇਹ ਸੀਸੀ ਆ 5-5 ml ਦਿਨ 'ਚ 3 ਵਾਰੀ। ਠੀਕ ਆ ਨਾ ਜੀ?
ਬਿਲਕੁਲ ਰਾਈਟ ਸਰ, ਬਿਲਕੁਲ ਰਾਈਟ।
ਠੀਕ ਆ ਜੀ।
ਹਾਂਜੀ ਹਾਂਜੀ,
ਇਹ ਪ੍ਰੋਡਕਟ ਵਰਤਣੇ ਆ। ਬਾਕੀ ਆਪਦਾ ਨੰਬਰ ਬੋਲ ਦਿਓ ਇੱਕ ਵਾਰੀ।
ਮੇਰਾ ਨੰਬਰ ਨੋਟ ਕਰੋ ਜੀ, 9115152996।
91151 52996।
ਬਸ ਜੀ, ਠੀਕ ਆ ਜੀ, ਧੰਨਵਾਦ ਆ। ਬਾਕੀ ਬਾਈਆਂ ਨੇ ਨੋਟ ਕਰ ਲੈਣਾ ਸਾਰਾ। ਰਿਪੀਟਰ ਕਿੱਟ ਆਉਂਦੀ ਆ, ਜਿਵੇਂ ਦੁੱਧ ਲਾਉਣ ਵਾਲੀ ਹੈਪੀ ਮੂਡ ਆਉਂਦੀ ਆ। ਬਾਕੀ ਇਹਨਾਂ ਦੇ ਹੋਰ ਬਹੁਤ ਸਾਰੇ ਪ੍ਰੋਡਕਟ ਆ ਜਿਨ੍ਹਾਂ ਨੂੰ ਤੁਸੀਂ ਦੇਖੋਗੇ। ਫਿਰ ਜਿਹੜੇ ਭਰਾ ਇਹ ਕਹਿ ਦਿੰਦੇ ਆ ਕਿ ਦਵਾਈਆਂ ਦੀ ਮਸ਼ਹੂਰੀ ਆ, ਉਹ ਭਾਵੇਂ ਇਹ ਤੋਂ ਦੂਰ ਹੀ ਰਹਿਣ, ਕੋਈ ਲੋੜ ਨਹੀਂ ਉਹਨਾਂ ਦੀ। ਤੇ ਵਰਤ ਕੇ ਦੇਖੋਗੇ ਤਾਂ ਜੇ ਦੱਸਦੇ ਆ ਤਾਂ ਕਹਿੰਦੇ ਦੱਸਦੇ ਕਿਉਂ ਆ, ਜੇ ਨਹੀਂ ਦੱਸਦੇ ਆ ਤਾਂ ਕਹਿੰਦੇ ਦੱਸਦੇ ਕੁਛ ਨਹੀਂ। ਠੀਕ ਹੈ ਨਾ? ਤਾਂ ਇਸ ਕਰਕੇ ਜਿਹਨੂੰ ਵਧੀਆ ਲੱਗੀ ਉਹ ਕਮੈਂਟ ਵਧੀਆ ਕਰ ਦਿਓ, ਜਿਹਨੂੰ ਮਾੜੀ ਲੱਗੀ ਉਹ ਮਾੜੇ ਕਰ ਦਿਓ, ਕੋਈ ਗੱਲ ਨਹੀਂ। ਠੀਕ ਹੈ ਨਾ? ਆਹ ਮਿਲਕ ਟੌਨਕ ਆਪਾਂ ਇਹ ਵੀ ਵਰਤਿਆ ਹੋਇਆ, ਇਹਦੇ ਵੀ ਵਧੀਆ ਰਿਜ਼ਲਟ ਨੇ। ਲਿਵ ਡੀਐਸ ਦੇ ਜਿਹੜੇ ਪਸ਼ੂਆਂ ਨੂੰ ਭੁੱਖ ਨਹੀਂ ਲੱਗਦੀ ਉਹਨਾਂ ਵਾਸਤੇ ਆ। ਬਾਕੀ ਮੈਂ ਇਹਨਾਂ ਦੇ ਇਕੱਲੇ ਵੈਟਰਨਰੀ ਵਾਲੇ ਪ੍ਰੋਡਕਟ ਨਹੀਂ ਵਰਤੇ, ਹਿਊਮਨ ਵਾਲੇ ਵੀ ਵਰਤੇ ਆ ਜਿਨ੍ਹਾਂ ਦੇ ਬਹੁਤ ਵਧੀਆ ਰਿਜ਼ਲਟ ਨੇ। ਉਹ ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰਕੇ ਇਹਨਾਂ ਦਾ ਨੰਬਰ ਦਿੱਤਾ, ਇਹਨਾਂ ਦਾ ਪੁੱਛ ਸਕਦੇ ਹੋ। ਜਿਹੜਾ ਇਹਨਾਂ ਦਾ ਮੇਨ ਕੰਮ ਆ ਉਹ ਹੈਗਾ ਚੀਮਾ ਪਿੰਡ ਆ ਸੁਨਾਮ ਦੇ ਕੋਲ, ਊਧਮ ਸਿੰਘ ਵਾਲਾ ਸੁਨਾਮ। ਉੱਥੇ ਚੀਮੇ ਤੁਸੀਂ ਉਹ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਇਹਨਾਂ ਨਾਲ ਗੱਲ ਕਰ ਸਕਦੇ ਹੋ, ਆਪਦੀ ਤਸੱਲੀ ਕਰ ਸਕਦੇ ਹੋ। ਤੇ ਧੰਨਵਾਦ ਆ ਬਾਕੀ ਸਾਰੇ ਭਰਾਵਾਂ ਦਾ ਜਿੰਨੇ ਜੁੜੇ ਹੋ, ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।